ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਬੀਤੇ ਦਿਨ ਇੱਕ ਖਬਰ ਦੇਖੀ ਗਈ ਸੀ ਕਿ ਇੱਕ ਜਿਹੜਾ ਪਰਿਵਾਰ ਆ ਉਹ ਝਰਨੇ ਦੇ ਵਿੱਚ ਖੜਾ ਸੈਲਫੀ ਲੈਂਦਾ ਸੀ, ਤਾਂ ਉਸ ਦੌਰਾਨ ਪਿੱਛੋਂ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਜਾਂਦਾ ਹੈ ਕਿ ਬੱਚਿਆਂ ਸਮੇਤ ਪੂਰੇ ਦਾ ਪੂਰਾ ਪਰਿਵਾਰ ਉਹ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਬਚਾਓ ਬਚਾਓ ਲਈ ਆਵਾਜ਼ਾਂ ਲਗਾਈਆਂ ਜਾਂਦੀਆਂ ਨੇ, ਉੱਥੇ ਮੌਜੂਦ ਲੋਕਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾਂਦਾ ਕਿ ਉਹ ਪਰਿਵਾਰ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਹੁਣ ਨਵੀਂ ਅਪਡੇਟ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਸੈਲਾਨੀ ਸੀ ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਗਰਮੀ ਦੀਆਂ ਛੁੱਟੀਆਂ ਲਈ ਪਿਕਨਿਕ ਮਨਾਉਣ ਦੇ ਵਾਸਤੇ ਉਹ ਭੂਸ਼ੀ ਡੈਮ ਦੇ ਨੇੜੇ ਇਸ ਝਰਨੇ ਦੇ ਵਿੱਚ ਆਏ ਹੋਏ ਸੀ ਅਤੇ ਇਹ 15 ਜਾਣੇ ਸੀ ਜੋ ਕਿ ਇੱਕ ਪ੍ਰਾਈਵੇਟ ਗੱਡੀ ਦੇ ਜ਼ਰੀਏ ਉਹ ਇੱਥੇ ਘੁੰਮਣ ਲਈ ਆਏ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਜਿਹੜੇ ਮੈਂਬਰ ਸੀ ਉਹ ਮੁੰਬਈ ਵਿਆਹ ਵਾਸਤੇ ਵੀ ਆਏ ਹੋਏ ਸੀ ਅਤੇ ਉਹ ਇੱਥੇ ਪਿਕਨਿਕ ਦੇ ਨਾਲ ਪ੍ਰਾਈਵੇਟ ਗੱਡੀ ਜਦੋਂ ਬੁੱਕ ਕਰੀ ਤਾਂ ਇਹ ਸਾਰੇ ਜਾਣੇ ਇਕੱਠੇ ਹੋ ਕੇ ਪਿਕਨਿਕ ਮਨਾਉਣ ਵਾਸਤੇ ਆਏ। ਹਾਲਾਂਕਿ ਉੱਥੇ ਚੇਤਾਵਨੀ ਬੋਰਡ ਵੀ ਲੱਗਿਆ ਹੋਇਆ ਸੀ ਕਿ ਪਿੱਛੇ ਮੌਨਸੂਨ ਦੇ ਕਰਕੇ ਜਿਹੜਾ ਕਿ ਇਹਨਾਂ ਨਦੀਆਂ ਦੇ ਕੋਲ ਨਾ ਆਇਆ ਜਾਇਆ ਜਾਵੇ, ਕਿਸੇ ਵੀ ਵਕਤ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ। ਪਰ ਇਹ ਜਿਹੜੇ ਪਰਿਵਾਰਕ ਮੈਂਬਰ ਸੀ ਇਹ ਉਸ ਝਰਨੇ ਦੇ ਵਿੱਚ ਜਦੋਂ ਪਾਣੀ ਦਾ ਵਹਾਅ ਘੱਟ ਹੁੰਦਾ ਤਾਂ ਉਸ ਦੇ ਵਿੱਚ ਖੜ ਕੇ ਉਹਨਾਂ ਦੇ ਵੱਲੋਂ ਸੈਲਫੀਆਂ ਲਈ ਜਾਂਦੀਆਂ ਨੇ। ਸੈਲਫੀਆਂ ਲੈਂਦੇ ਲੈਂਦੇ ਦੇਖਿਆ ਜਾਂਦਾ ਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੋ ਜਾਂਦਾ ਕਿ ਉਸ ਤੋਂ ਬਾਅਦ ਇਹ ਜਿਹੜੇ ਕਿ ਪਰਿਵਾਰ ਖਤਰੇ ਦੇ ਵਿੱਚ ਫਸ ਜਾਂਦੇ ਨੇ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਲਗਾਤਾਰ ਸਕਰੀਨ ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਸਮੇਤ ਪੂਰਾ ਪਰਿਵਾਰ ਇਹ ਪੈਰ ਜਮਾ ਕੇ ਖੜਿਆ ਹੈ ਅਤੇ ਦੇਖਦੇ ਦੇਖਦੇ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇੱਕ ਔਰਤ, ਦੋ ਬੱਚੇ ਅਤੇ ਦੋ ਹੋਰ ਵਿਅਕਤੀ ਸ਼ਾਮਲ ਸੀ। ਟੋਟਲ ਪੰਜ ਜਾਣੇ ਜੋ ਕਿ ਇੱਕੋ ਹੀ ਪਰਿਵਾਰ ਦੇ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਜਿਹੜੇ ਦੋ ਬੱਚੇ ਨੇ ਉਹ ਹਲੇ ਵੀ ਲਾਪਤਾ ਨੇ। ਬਾਕੀਆਂ ਦੇ ਜਿਹੜੇ ਕਿ ਉਹਨਾਂ ਨੂੰ ਜਿਹੜਾ ਕਿ ਭਾਲ ਕਰ ਲਈ ਹੈ, ਪਰ ਹਲੇ ਵੀ ਦੋ ਬੱਚੇ ਲਾਪਤਾ ਨੇ, ਕਿਉਂਕਿ ਲਗਾਤਾਰ ਗੋਤਾਖੋਰਾਂ ਦੀ ਟੀਮ ਦੇ ਵੱਲੋਂ ਇਸ ਘਟਨਾ ਤੋਂ ਬਾਅਦ ਉਹ ਭਾਲ ਦੇ ਵਿੱਚ ਜੁਟੇ ਤੇ ਗੋਤਾਖੋਰਾਂ ਦੀਆਂ ਟੀਮਾਂ ਲਗਾਤਾਰ ਪਹੁੰਚੀਆਂ। ਉੱਥੇ ਹੀ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਪਹਿਲਾਂ ਹੀ ਲੋਕਾਂ ਨੂੰ ਚੇਤਾਵਨੀ ਦਿੱਤੀ ਹੋਈ ਹੈ, ਜਿੰਨੇ ਵੀ ਸੈਲਾਨੀ ਘੁੰਮਣ ਆ ਰਹੇ ਨੇ ਉਹਨਾਂ ਨੂੰ ਵਾਰ-ਵਾਰ ਕਿਹਾ ਜਾ ਰਿਹਾ ਕਿ ਉਹ ਪਾਣੀਆਂ ਵਾਲੀਆਂ ਥਾਵਾਂ ਦੇ ਵਿੱਚ ਵਿੱਚ ਜਾ ਕੇ ਉਹ ਸੈਲਫੀਆਂ, ਫੋਟੋਆਂ, ਵੀਡੀਓ ਨਾ ਕਰਨ, ਕਿਸੇ ਵਕਤ ਵੀ ਵਹਾਅ ਜਿਹੜਾ ਕਿ ਪਾਣੀ ਦਾ ਤੇਜ਼ ਹੋ ਸਕਦਾ ਹੈ। ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਲੋਕ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਉਹਨਾਂ ਦੇ ਵੱਲੋਂ ਅਜਿਹੇ ਖਤਰਨਾਕ ਥਾਵਾਂ ਦੇ ਉੱਤੇ ਜਾ ਕੇ ਸੈਲਫੀਆਂ ਲਈਆਂ ਜਾਂਦੀਆਂ ਨੇ, ਜੋ ਕਿ ਉਹਨਾਂ ਦੇ ਲਈ ਜਾਨ ਲਈ ਖਤਰਾ ਬਣ ਜਾਂਦਾ ਹੈ। ਸੋ ਵੀਡੀਓ ਲਗਾਤਾਰ ਤੁਸੀਂ ਵੀ ਸਕਰੀਨ ਤੇ ਦੇਖ ਰਹੇ ਹੋ। ਸੋ ਲੋਕਾਂ ਨੂੰ ਵਾਰ-ਵਾਰ ਸੁਚੇਤ ਕੀਤਾ ਜਾਂਦਾ ਕਿ ਜੇਕਰ ਤੁਸੀਂ ਗਰਮੀ ਦੀਆਂ ਛੁੱਟੀਆਂ ਜਾਂ ਫਿਰ ਪਿਕਨਿਕ ਮਨਾਉਣ ਦੇ ਵਾਸਤੇ ਪਹਾੜਾਂ ਦੇ ਵਿੱਚ ਜਾਂ ਅਜਿਹੀਆਂ ਠੰਡੀਆਂ ਥਾਵਾਂ ਤੇ ਜਾ ਰਹੇ ਹੋ ਤਾਂ ਉੱਥੇ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਨਾ ਪਾਓ ਅਤੇ ਤੁਸੀਂ ਜੇਕਰ ਜਾਂਦੇ ਹੋ ਤਾਂ ਅਜਿਹੀਆਂ ਖਤਰਨਾਕ ਥਾਵਾਂ ਦੇ ਉੱਤੇ ਨਾ ਜਾਓ ਜਿੱਥੇ ਪਹਿਲਾਂ ਹੀ ਚੇਤਾਵਨੀ ਬੋਰਡ ਲੱਗੇ ਹੋਏ ਨੇ, ਕਿਉਂਕਿ ਆਪਣੀ ਜਾਨ ਦੇ ਵਿੱਚ ਜ਼ੋਖਮ ਦੇ ਵਿੱਚ ਪਾ ਕੇ ਤੁਸੀਂ ਤਸਵੀਰਾਂ ਲੈਂਦੇ ਹੋ, ਕੀ ਪਤਾ ਤੁਹਾਨੂੰ ਕਿ ਉਹ ਤਸਵੀਰਾਂ ਤੁਹਾਡੀਆਂ ਆਖਰੀ ਵੀ ਹੋ ਸਕਦੇ ਨੇ। ਘੱਟੋ ਘੱਟ ਆਪਣੇ ਬੱਚੇ, ਆਪਣੇ ਪਰਿਵਾਰ ਬਾਰੇ ਜ਼ਰੂਰ ਸੋਚਿਆ ਕਰੋ ਤਾਂ ਕਿ ਤੁਹਾਡੇ ਨਾਲ ਕੋਈ ਅਜਿਹੀ ਅਣਹੋਣੀ ਨਾ ਹੋ ਸਕੇ। ਬਿਊਰੋ ਰਿਪੋਰਟ, ਪੰਜ ਆਬ ਚੈਨਲ।